KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਮਾਘੀ ਦੇ ਮੇਲੇ ਤੇ ਨਦੀ ਪਾਰ ਸਵਾਮੀ ਦੀ ਕੁਟੀਆ ਤੇ ਆਉਣ ਵਾਲੀਆਂ ਸੰਗਤਾਂ ਦਾ ਜੀ ਆਇਆਂ ਨੂੰ। ਸ਼੍ਰੀ ਕੈਲਾਸ਼ ਧਾਮ ਨਦੀ ਪਾਰ ਕੁਰਾਲੀ ਸਵਾਮੀ ਜੀ ਦੀ ਕੁਟੀਆ ਦੇ ਵਿੱਚ ਸਲਾਨਾ ਭੰਡਾਰਾ, ਜੋ ਕਿ ਮਾਘ ਦੇ ਮਹੀਨੇ ਮਾਘੀ ਦੀ ਸੰਗਰਾਂਦ ਨੂੰ ਕੀਤਾ ਜਾਂਦਾ ਹੈ। ਗੰਨੇ ਦੀ ਰਸ ਦੀ ਜੋ ਖੀਰ ਹੈ, ਉਹ ਭੰਡਾਰਾ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਦਾ ਹੋਇਆ ਭਾਰੀ ਇਕੱਠ।
ਨੂੰ ਕਰਾਂ ਮੈਂ ਝੁਕ ਝੁਕ ਕੇ ਸਜਦੇ।
ਇਸ ਸ਼ਹਿਰ ਕੁਰਾਲੀ ਨੂੰ ਕਰਾਂ ਮੈਂ ਝੁਕ ਝੁਕ ਕੇ ਸਜਦੇ।
ਇਸ ਸ਼ਹਿਰ ਕੁਰਾਲੀ ਨੂੰ ਕਰਾਂ ਮੈਂ ਝੁਕ ਝੁਕ ਕੇ ਸਜਦੇ।
ਇਸ ਸ਼ਹਿਰ ਕੁਰਾਲੀ ਨੂੰ ਕਰਾਂ ਮੈਂ ਝੁਕ ਝੁਕ ਕੇ ਸਜਦੇ।
ਇਹ ਥਾਂ ਭਾਗਾਂ ਵਾਲੀ ਨੂੰ, ਇਹ ਥਾਂ ਭਾਗਾਂ ਵਾਲੀ ਨੂੰ ਕਰਾਂ ਮੈਂ ਝੁਕ ਝੁਕ ਕੇ ਸਜਦੇ। ਇਸ ਸ਼ਹਿਰ ਕੁਰਾਲੀ ਨੂੰ
ਕਰਾਂ ਮੈਂ ਝੁਕ ਝੁਕ ਕੇ ਸਜਦੇ।
ਧਿਆਨ ਦੇਣਾ। ਕੇਰਲ ਜਾ ਕੇ ਸੀਸ ਝੁਕਾਵਾਂ, ਜਿੱਥੋਂ ਸਵਾਮੀ ਜੀ ਮਹਾਰਾਜ ਆਏ, ਜਿੱਥੋਂ ਗੁਰੂ ਮਹਾਰਾਜ, ਜਿੱਥੇ ਮਹਾਰਾਜ ਦਾ ਜਨਮ ਹੋਇਆ। ਨਮਸਕਾਰ ਜੀ। ਆਸ਼ੀਰਵਾਦ ਬਹੁਤ ਸਾਰਾ ਮਾਵਾਂ ਦਾ ਮੈਨੂੰ ਮਿਲਦਾ ਹੈ, ਤੁਹਾਡਾ ਪਿਆਰ ਸਭ ਦਾ। ਕੇਰਲ ਜਾ ਕੇ ਸੀਸ ਝੁਕਾਵਾਂ, ਮਾਤ ਪਿਤਾ ਦੇ ਦਰਸ਼ਨ ਪਾਵਾਂ।
ਮਾਤ ਪਿਤਾ ਦੇ ਦਰਸ਼ਨ ਪਾਵਾਂ, ਮਾਤ ਪਿਤਾ ਦੇ ਦਰਸ਼ਨ ਪਾਵਾਂ।
ਕੇਰਲ ਜਾਣਾ ਪਏਗਾ।
ਗਾਇਕ ਮਦਨ ਸ਼ੌਂਕੀ ਜੀ ਨੇ ਵੀ ਭਰੀ ਸਤਿਗੁਰੂ ਸਵਾਮੀ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਤੇ ਉਹਨਾਂ ਨੇ ਵੀ ਉਹਨਾਂ ਦੇ ਭਜਨ ਗਾ ਕੇ ਲਗਵਾਈ ਹਾਜ਼ਰੀ। ਮਦਨ ਸ਼ੌਂਕੀ ਜੀ ਨੇ ਵੀ ਬੜੀ ਹੀ ਸੁਰੀਲੀ ਆਵਾਜ਼ ਦੇ ਵਿੱਚ ਸਤਿਗੁਰੂ ਸਵਾਮੀ ਜੀ ਦੇ ਮਹਾਰਾਜ ਜੀ ਦੇ ਭਜਨ ਗਾਇਨ ਕੀਤੇ।
ਨੂੰ ਕਰਾਂ ਮੈਂ ਝੁਕ ਝੁਕ ਕੇ ਸਜਦੇ।
ਇਸ ਸ਼ਹਿਰ ਕੁਰਾਲੀ ਨੂੰ ਕਰਾਂ ਮੈਂ ਝੁਕ ਝੁਕ ਕੇ ਸਜਦੇ।
ਇਸ ਸ਼ਹਿਰ ਕੁਰਾਲੀ ਨੂੰ ਕਰਾਂ ਮੈਂ ਝੁਕ ਝੁਕ ਕੇ ਸਜਦੇ।
ਇਸ ਸ਼ਹਿਰ ਕੁਰਾਲੀ ਨੂੰ ਕਰਾਂ ਮੈਂ ਝੁਕ ਝੁਕ ਕੇ ਸਜਦੇ।
ਇਹ ਥਾਂ ਭਾਗਾਂ ਵਾਲੀ ਨੂੰ, ਇਹ ਥਾਂ ਭਾਗਾਂ ਵਾਲੀ ਨੂੰ ਕਰਾਂ ਮੈਂ ਝੁਕ ਝੁਕ ਕੇ ਸਜਦੇ। ਇਸ ਸ਼ਹਿਰ ਕੁਰਾਲੀ ਨੂੰ
ਕਰਾਂ ਮੈਂ ਝੁਕ ਝੁਕ ਕੇ ਸਜਦੇ।
ਧਿਆਨ ਦੇਣਾ। ਕੇਰਲ ਜਾ ਕੇ ਸੀਸ ਝੁਕਾਵਾਂ, ਜਿੱਥੋਂ ਸਵਾਮੀ ਜੀ ਮਹਾਰਾਜ ਆਏ, ਜਿੱਥੋਂ ਗੁਰੂ ਮਹਾਰਾਜ, ਜਿੱਥੇ ਮਹਾਰਾਜ ਦਾ ਜਨਮ ਹੋਇਆ। ਨਮਸਕਾਰ ਜੀ। ਆਸ਼ੀਰਵਾਦ ਬਹੁਤ ਸਾਰਾ ਮਾਵਾਂ ਦਾ ਮੈਨੂੰ ਮਿਲਦਾ ਹੈ, ਤੁਹਾਡਾ ਪਿਆਰ ਸਭ ਦਾ। ਕੇਰਲ ਜਾ ਕੇ ਸੀਸ ਝੁਕਾਵਾਂ, ਮਾਤ ਪਿਤਾ ਦੇ ਦਰਸ਼ਨ ਪਾਵਾਂ।
ਮਾਤ ਪਿਤਾ ਦੇ ਦਰਸ਼ਨ ਪਾਵਾਂ, ਮਾਤ ਪਿਤਾ ਦੇ ਦਰਸ਼ਨ ਪਾਵਾਂ।
ਕੇਰਲ ਜਾਣਾ ਪਏਗਾ। ਗੁਰੂ ਬ੍ਰਹਮ।
ਨਿਸ਼ਾਨੀਆਂ, ਨਦੀਆਂ ਕਿਨਾਰੇ ਖੜੇ ਭਗਤ ਪਿਆਰੇ, ਨਦੀਆਂ ਕਿਨਾਰੇ ਖੜੇ ਭਗਤ ਪਿਆਰੇ, हमें पार लगा दो स्वामी करके। आप सभी। नदिया किनारे खड़े भगत प्यारे, नदिया किनारे खड़े भगत प्यारे, हमें पार लगा दो स्वामी जी करके, यहो, करके मेहरबानियां, करके मेहर।
ਘੋਲ ਕੇ ਚਰਨ ਸੋਹਣੇ ਸਤਿਗੁਰਾਂ ਦੇ, ਪੀਵਾਂ ਗੰਗਾ ਜਲ ਵਿੱਚ
ਘੋਲ ਘੋਲ ਕੇ ਚਰਨ ਸੋਹਣੇ ਸਤਿਗੁਰਾਂ ਦੇ।
ਪੀਵਾਂ ਗੰਗਾ ਜਲ ਵਿੱਚ, ਬੋਲੋ, ਘੋਲ ਕੇ ਚਰਨ ਸੋਹਣੇ
ਸਤਿਗੁਰਾਂ ਦੇ।
ਨਾਲੇ ਵਾਹਿਗੁਰੂ, ਨਾਲੇ ਵਾਹਿਗੁਰੂ। ਔਰ ਸੁਣੋ, ਸਵਾਮੀ ਜੀ ਨੂੰ ਪੁੱਛਿਆ ਸੀ ਕਿਸੇ ਨੇ ਇੱਥੇ ਹੀ, ਕਹਿੰਦੇ, "ਸਵਾਮੀ ਜੀ, ਨਾਮ ਕਿਆ ਜਪੂੰ?" ਸਰਦਾਰ ਜੀ ਨੇ ਪੁੱਛਿਆ, ਸਿੰਘ ਸਾਹਿਬ, ਖਾਲਸਾ ਜੀ। ਸਵਾਮੀ ਜੀ ਕਹਿੰਦੇ, "पहले कोई नाम नहीं जपते?" तो ਸਿੰਘ ਸਾਹਿਬ ਕਹਿੰਦੇ, "ਵਾਹਿਗੁਰੂ ਵਾਹਿਗੁਰੂ करता हूँ जी।" ਸਵਾਮੀ ਜੀ ਕਹਿੰਦੇ, "इससे बड़ा कोई नाम नहीं है।" ਨਾਲੇ ਵਾਹਿਗੁਰੂ, ਨਾਲੇ ਵਾਹਿਗੁਰੂ, ਨਾਲੇ ਵਾਹਿਗੁਰੂ, ਵਾਹਿਗੁਰੂ ਬੋਲ ਕੇ ਚਰਨ ਸੋਹਣੇ ਸਤਿਗੁਰਾਂ ਦੇ, ਪੀਵਾਂ ਗੰਗਾ ਜਲ
ਵਿੱਚ ਘੋਲ ਘੋਲ ਕੇ ਚਰਨ ਸੋਹਣੇ ਸਤਿਗੁਰਾਂ ਦੇ।
ਪੀਵਾਂ ਗੰਗਾ ਜਲ ਵਿੱਚ ਘੋਲ ਘੋਲ ਕੇ ਚਰਨ ਸੋਹਣੇ ਸਤਿਗੁਰਾਂ ਦੇ। ਪੀਵਾਂ, thank you ਜੀ।
ਘੋਲ ਘੋਲ ਕੇ ਚਰਨ ਸੋਹਣੇ ਸਤਿਗੁਰਾਂ ਦੇ।
ਇਹ ਜੰਮਣਾ ਸਾਡਾ ਰਾਸ ਹੈ ਆਇਆ, ਇਹ ਜੰਮਣਾ ਸਾਡਾ ਰਾਸ ਹੈ ਪੂਰਾ ਸਤਿਗੁਰ ਸਨਮੁਖ ਪਾਇਆ, ਪੂਰਾ ਸਤਿਗੁਰ ਸਨਮੁਖ ਪਾਇਆ, ਪੂਰਾ ਸਤਿਗੁਰ ਸਨਮੁਖ ਪਾਇਆ, ਪੂਰਾ ਸਤਿਗੁਰ ਸਨਮੁਖ ਪਾਇਆ।
ਆਇਆ।
ਦੋਨੋਂ ਹੱਥ ਉੱਤੇ ਕਰੋ ਜ਼ਰਾ। ਦੇਖੋ ਬੈਠਾ ਹੈ ਦੇਖੋ ਬੈਠਾ ਹੈ, ਧਿਆਨ ਦੇਣਾ, ਬੈਠਾ ਹੈ, ਪੂਰਨ ਵਿਸ਼ਵਾਸ ਨਾਲ। ਦੇਖੋ ਬੈਠਾ ਹੈ ਭੰਡਾਰੇ ਕੀਮੇ ਖੋਲ੍ਹ ਕੇ ਚਰਨ ਸੋਹਣੇ ਸਤਿਗੁਰਾਂ ਦੇ, ਪੀਵਾਂ ਗੰਗਾ ਜਲ ਵਿੱਚ ਘੋਲ ਘੋਲ ਕੇ
ਚਰਨ ਸੋਹਣੇ ਸਤਿਗੁਰਾਂ ਦੇ,
ਨਾਲੇ ਵਾਹਿਗੁਰੂ ਵਾਹਿਗੁਰੂ ਬੋਲ ਕੇ,
ਚਰਨ ਸੋਹਣੇ ਸਤਿਗੁਰਾਂ ਦੇ,
ਨਾਲੇ ਭੋਲੇਨਾਥ ਭੋਲੇਨਾਥ ਬੋਲ ਕੇ,
ਚਰਨ ਸੋਹਣੇ ਸਤਿਗੁਰਾਂ ਦੇ।
ਹਾਂਜੀ, ਪੀਵਾਂ ਗੰਗਾ ਜਲ ਵਿੱਚ ਘੋਲ ਘੋਲ ਕੇ
ਚਰਨ ਸੋਹਣੇ ਸਤਿਗੁਰਾਂ
ਸਤਿਗੁਰਾਂ।
ਅੱਜ ਅਸੀਂ ਸਵਾਮੀ ਜੀ ਮਹਾਰਾਜ ਦੇ ਦਰਬਾਰ ਕੁਟੀਆ KURALI ਕੈਲਾਸ਼ ਧਾਮ 'ਚ ਖੜੇ ਹਾਂ ਸਾਰੇ। ਔਰ ਅੱਜ ਮਕਰ ਸੰਕ੍ਰਾਂਤੀ ਦਾ ਦਿਨ ਹੈ, ਬਹੁਤ ਹੀ ਪਵਿੱਤਰ ਦਿਨ ਹੈ। ਔਰ ਜਿਹੜੀ ਸਾਡੀ ਅੱਜ ਸਾਲ ਦੀ ਸ਼ੁਰੂਆਤ ਹੈ, ਸਾਡੇ ਹਿਸਾਬ ਨਾਲ ਉਹ ਸਾਡੀ ਅੱਜ ਸ਼ੁਰੂਆਤ ਹੋਈ ਹੈ ਔਰ ਸਵਾਮੀ ਜੀ ਮਹਾਰਾਜ ਦੇ ਚਰਨਾਂ 'ਚ ਸ਼ੁਰੂਆਤ ਹੋਈ ਹੈ। ਇਸ ਲਈ ਮੇਰੀ ਤੁਹਾਡੇ ਚੈਨਲ ਰਾਹੀਂ ਜਿੰਨੇ ਵੀ ਸਰੋਤੇ ਤੁਹਾਡੇ ਚੈਨਲ ਦੇਖ ਰਹੇ ਨੇ, ਸਵਾਮੀ ਜੀ ਦੇ ਚਰਨਾਂ 'ਚ ਮੇਰੀ ਅਰਦਾਸ ਹੈ ਕਿ ਸਭ ਦੇ ਘਰ ਇਹ ਨਵਾਂ ਸਾਲ ਖੁਸ਼ੀਆਂ ਲੈ ਕੇ ਆਵੇ, ਬਜ਼ੁਰਗਾਂ ਦੀਆਂ ਉਮਰਾਂ ਲੰਬੀਆਂ ਹੋਣ, ਬੱਚੇ ਜਿਉਣ, ਪੜ੍ਹਨ, ਪੜ੍ਹ ਲਿਖ ਕੇ ਵੱਡੇ ਇਨਸਾਨ ਬਣਨ ਔਰ ਕਸ਼ਟ ਕਲੇਸ਼ਾਂ ਤੋਂ ਮੁਕਤੀ ਮਿਲੇ। ਵਾਹਿਗੁਰੂ ਪਰਮਾਤਮਾ ਸਭ ਤੇ ਕਿਰਪਾ ਕਰੇ।
ਖੋਲ ਕੇ ਚਰਨ ਸੋਹਣੇ ਸਤਿਗੁਰਾਂ ਦੇ, ਪੀਵਾਂ ਗੰਗਾ ਜਲ ਵਿੱਚ ਘੋਲ ਘੋਲ ਕੇ ਚਰਨ ਸੋਹਣੇ
ਸਤਿਗੁਰਾਂ ਦੇ,
ਪੀਵਾਂ ਗੰਗਾ ਜਲ ਵਿੱਚ ਬੋਲੋ ਘੋਲ ਕੇ ਚਰਨ ਸੋਹਣੇ
ਸਤਿਗੁਰਾਂ ਦੇ,
ਨਾਲੇ ਵਾਹਿਗੁਰੂ, ਨਾਲੇ ਵਾਹਿਗੁਰੂ। ਔਰ ਸੁਣੋ, ਸਵਾਮੀ ਜੀ ਨੂੰ ਪੁੱਛਿਆ ਸੀ ਕਿਸੇ ਨੇ ਇੱਥੇ ਹੀ, ਕਹਿੰਦੇ ਸਵਾਮੀ ਜੀ ਨਾਮ ਕਿਆ ਜਪੂੰ? ਸਰਦਾਰ ਜੀ ਨੇ ਪੁੱਛਿਆ, ਸਿੰਘ ਸਾਹਿਬ ਖਾਲਸਾ ਜੀ। ਸਵਾਮੀ ਜੀ ਕਹਿੰਦੇ ਪਹਿਲੇ ਕੋਈ ਨਾਮ ਨਹੀਂ ਜਪਤੇ? तो ਸਿੰਘ ਸਾਹਿਬ ਕਹਿੰਦੇ ਵਾਹਿਗੁਰੂ ਵਾਹਿਗੁਰੂ करता हूं जी। ਸਵਾਮੀ ਜੀ ਕਹਿੰਦੇ इससे बड़ा कोई नाम नहीं है। ਨਾਲੇ ਵਾਹਿਗੁਰੂ, ਨਾਲੇ ਵਾਹਿਗੁਰੂ, ਨਾਲੇ ਵਾਹਿਗੁਰੂ ਵਾਹਿਗੁਰੂ ਬੋਲ ਕੇ ਚਰਨ ਸੋਹਣੇ ਸਤਿਗੁਰਾਂ ਦੇ, ਪੀਵਾਂ ਗੰਗਾ ਜਲ ਵਿੱਚ
ਘੋਲ ਘੋਲ ਕੇ ਚਰਨ ਸੋਹਣੇ ਸਤਿਗੁਰਾਂ ਦੇ,
ਪੀਵਾਂ ਗੰਗਾ ਜਲ ਵਿੱਚ ਘੋਲ ਘੋਲ ਕੇ ਚਰਨ ਸੋਹਣੇ ਸਤਿਗੁਰਾਂ ਦੇ। ਪੀਵਾਂ, thank you ਜੀ।
ਘੋਲ ਘੋਲ ਕੇ ਚਰਨ ਸੋਹਣੇ ਸਤਿਗੁਰਾਂ ਦੇ।
ਇਹ ਜੰਮਣਾ ਸਾਡਾ ਰਾਸ ਹੈ ਆਇਆ, ਇਹ ਜੰਮਣਾ ਸਾਡਾ ਰਾਸ ਹੈ ਪੂਰਾ ਸਤਿਗੁਰ ਸਨਮੁਖ ਪਾਇਆ, ਪੂਰਾ ਸਤਿਗੁਰ ਸਨਮੁਖ ਪਾਇਆ, ਪੂਰਾ ਸਤਿਗੁਰ ਸਨਮੁਖ ਪਾਇਆ, ਪੂਰਾ ਸਤਿਗੁਰ ਸਨਮੁਖ ਪਾਇਆ।
ਆਇਆ,
ਦੋਨੋਂ ਹੱਥ ਉੱਤੇ ਕਰੋ ਜ਼ਰਾ। ਦੇਖੋ ਬੈਠਾ ਹੈ ਦੇਖੋ ਬੈਠਾ ਹੈ, ਧਿਆਨ ਦੇਣਾ, ਬੈਠਾ ਹੈ, ਪੂਰਨ ਵਿਸ਼ਵਾਸ ਨਾਲ। ਦੇਖੋ ਬੈਠਾ ਹੈ ਭੰਡਾਰੇ ਕੀਮੇ ਖੋਲ੍ਹ ਕੇ ਚਰਨ ਸੋਹਣੇ ਸਤਿਗੁਰਾਂ ਦੇ, ਪੀਵਾਂ ਗੰਗਾ ਜਲ ਵਿੱਚ ਘੋਲ ਘੋਲ ਕੇ
ਚਰਨ ਸੋਹਣੇ ਸਤਿਗੁਰਾਂ ਦੇ,
ਨਾਲੇ ਵਾਹਿਗੁਰੂ ਵਾਹਿਗੁਰੂ ਬੋਲ ਕੇ।
ਚਰਨ ਸੋਹਣੇ ਸਤਿਗੁਰਾਂ ਦੇ,
ਨਾਲੇ ਭੋਲੇਨਾਥ ਭੋਲੇਨਾਥ ਬੋਲ ਕੇ।
ਚਰਨ ਸੋਹਣੇ ਸਤਿਗੁਰਾਂ ਦੇ।
ਹਾਂਜੀ, ਪੀਵਾਂ ਗੰਗਾ ਜਲ ਵਿੱਚ ਘੋਲ ਘੋਲ ਕੇ
ਚਰਨ ਸੋਹਣੇ ਸਤਿਗੁਰਾਂ
ਸਤਿਗੁਰਾਂ ਦੇ, ਘੋਲ ਕੇ ਚਰਨ ਸੋਹਣੇ ਸਤਿਗੁਰਾਂ ਦੇ, ਪੀਵਾਂ ਗੰਗਾ ਜਲ ਵਿੱਚ ਘੋਲ ਘੋਲ ਕੇ ਚਰਨ ਸੋਹਣੇ
ਸਤਿਗੁਰਾਂ ਦੇ,
ਪੀਵਾਂ ਗੰਗਾ ਜਲ ਵਿੱਚ, ਬੋਲੋ, ਘੋਲ ਕੇ ਚਰਨ ਸੋਹਣੇ ਸਤਿਗੁਰਾਂ ਦੇ।